ਸਸ਼ੀਕਾਲ ਜੀ ਮੈਂ ਵਿਕਰਮ ਸਿੰਘ ਬਾਗੀ ਤੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜਿਵੇਂ ਕਿ ਅਸੀਂ ਪਿਛਲੇ ਦਿਨੀ ਦੇਖ ਹੀ ਰਹੇ ਹਾਂ ਟੀਵੀ ਚੈਨਲਾਂ ਦੇ ਉੱਤੇ ਸੁਪਾਲ ਖਹਿਰਾ ਦੇ ਲਈ ਰਿਪੀਟ ਸੁਪਾਲ ਖਹਿਰਾ ਦੇ ਖਿਲਾਫ ਜਿਹੜੀਆਂ ਵੱਡੀਆਂ-ਵੱਡੀਆਂ ਖਬਰਾਂ ਚਲਾਈਆਂ ਜਾ ਰਹੀਆਂ ਨੇ ਜਿਨ੍ਹਾਂ ਵਿੱਚ ਇਹ ਕਿਹਾ ਜਾ ਰਿਹਾ ਹੈ ਕਿ ਟੀਵੀ ਚੈਨਲਾਂ ਦੇ ਉੱਤੇ ਵੀ ਜਿਹੜਾ ਉਹਨਾਂ ਦੇ ਉੱਤੇ ਐਨਡੀਪੀਐਸਸੀ ਦਾ ਐਕਟ ਲੱਗਿਆ ਹੈ ਉਹਦੇ ਵਿੱਚ ਉਹਨਾਂ ਦੀ ਜ਼ਮਾਨਤ ਰੱਦ ਕਰ ਦਿੱਤੀ ਗਈ ਹੈ ਪਰ ਸੁਪਾਲ ਖਹਿਰਾ ਜੀ ਵੱਲੋਂ ਪਿਛਲੇ ਦਿਨ ਇੱਕ ਵੀਡੀਓ ਪਾਈ ਗਈ ਹੈ ਤੇ ਅੱਜ ਇੱਕ ਟਵੀਟ ਕਰਕੇ ਜ਼ਿਕਰ ਕੀਤਾ ਗਿਆ ਹੈ ਕਿ ਜਿਹੜੇ 4 ਟੀਵੀ ਚੈਨਲ ਵੱਡੇ ਪੰਜਾਬ ਦੇ ਜਿਨ੍ਹਾਂ ਦਾ ਉਹਦੇ ਵਿੱਚ ਨਾਮ ਲਿਆ ਗਿਆ ਜਿਹ ਨਿਊਜ਼ 18 ਪੰਜਾਬ ਐਨ ਪੰਜਾਬ ਐਨ ਹਰਿਆਣਾ ਐਂਡ ਜਨਾਸ ਸਪੋਕਸਮੈਨ ਤੇ ਦੈਨਿਕ ਸਵੇਰਾ ਦਾ ਜਿਹੜਾ ਜ਼ਿਕਰ ਕੀਤਾ ਗਿਆ ਜਿਨ੍ਹਾਂ ਵਿੱਚ ਉਹਨਾਂ ਨੇ ਇਹਨਾਂ ਚਾਰੇ ਟੀਵੀ ਚੈਨਲਾਂ ਉੱਤੇ ਮਾਨ ਹਾਨੀ ਦੀ ਇੱਕ ਪਟੀਸ਼ਨ ਹਾਈ ਕੋਰਟ ਦੇ ਵਿੱਚ ਦਾਇਰ ਕੀਤੀ ਹੈ ਪਿਛਲੇ ਦਿਨ ਹੀ ਉਹਨਾਂ ਦੇ ਉੱਤੇ ਕੇਸ ਹੋਇਆ ਸੀ ਜਿਦੇ ਵਿੱਚ ਇਹ ਚਾਰ ਵੱਡੇ ਚੈਨਲ ਖਬਰਾਂ ਉਹਨਾਂ ਦੇ ਖਿਲਾਫ ਲਾ ਰਹੇ ਸੀਗੇ ਪਰ ਉਹਨਾਂ ਦਾ ਇਹ ਕਹਿਣਾ ਹੈ ਕਿ ਜਿਹੜੀਆਂ ਖਬਰਾਂ ਨੇ ਝੂਠੀਆਂ ਲਗਾਈਆਂ ਜ਼ਾਰੀਆਂ ਨੇ ਮੇਰੇ ਉੱਤੇ ਗਲਤ ਇਲਜ਼ਾਮ ਲਗਾਏ ਜਾ ਰਹੇ ਨੇ ਜਿਹੜੀ ਜ਼ਮਾਨਤ ਐਨਡੀਪੀਐਸਸੀ ਐਕਟ ਦੇ ਵਿੱਚ ਰੱਦ ਕਰਨ ਦੀ ਗੱਲ ਕੀਤੀ ਜਾ ਰਹੀ ਹੈ ਉਹ ਝੂਠੀ ਹੈ ਮੈਨੂੰ ਉਹਦੇ ਵਿੱਚ ਜ਼ਮਾਨਤ ਮਿਲ ਚੁ ਸੁਪਾਲ ਖੈਰਾ ਵੱਲੋਂ ਪਿਛਲੇ ਦਿਨੀ ਪਹਿਲਾਂ ਵੀ ਵੀਡੀਓ ਪਾਈ ਗਈ ਆ ਇੱਕ 7 ਮਿੰਟ ਦੀ ਵੀਡੀਓ ਹੈ ਜਿਹੜੀ ਤੁਹਾਨੂੰ ਨਾਲ ਲਾਵਾਂਗੇ ਉਹ ਦੇਖਿਓ ਤੁਸੀਂ ਨਾਲ ਹੀ ਨਾਲ ਅੱਜ ਟਵੀਟ ਕਰਕੇ ਜਿਹੜੇ ਉਹ ਕਾਗਜ਼ ਨੇ ਪਟੀਸ਼ਨ ਦੇ ਉਹ ਵੀ ਨਾਲ ਲਾਏ ਗਏ ਨੇ ਰਜਾਨਾ ਸਪੋਕਸਮੈਨ ਦੀ ਇੱਕ ਖਬਰ ਵੀ ਲਾਈ ਗਈ ਹੈ ਜਿਹਦੇ ਵਿੱਚ ਉੱਥੇ ਲਿਖਿਆ ਹੋਇਆ ਹੈ ਕਿ ਇਹਨਾਂ ਜ਼ਮਾਨਤ ਰਾਜ ਕੀਤੀ ਗਈ ਹੈ ਤੇ ਇਹ ਜਿਹੜੀਆਂ ਫਵਾਵਾਵਾਂ ਫਲਾਈਆਂ ਜਾ ਰਹੀਆਂ ਨੇ ਉਹਨਾਂ ਤੋਂ ਲੋਕਾਂ ਨੂੰ ਸੁਚੇਤ ਹੋਣ ਲਈ ਕਿਹਾ ਜਾ ਰਿਹਾ ਨਾਲ ਹੀ ਨਾਲ ਸਰਕਾਰ ਦੇ ਉੱਤੇ ਵੀ ਸਿਕੰਜਾ ਕੱਸਿਆ ਜਾ ਰਿਹਾ ਕਿ ਕਿਹਾ ਜਾ ਰਿਹਾ ਕਿ ਸਰਕਾਰ ਦੇ ਜਿਹੜੇ ਸਰਕਾਰੀ ਚੈਨਲ ਨੇ ਇਹ ਜਿਹੜੇ ਟੀਵੀ ਚੈਨਲ ਹੁੰਦੇ ਨੇ ਉਹਨਾਂ ਬਾਰੇ ਉਹਨਾਂ ਨੇ ਜ਼ਿਕਰ ਕੀਤਾ ਹੈ ਕਿ ਇਹ ਆਪਣੀ ਡੈਮੋਕ੍ਰੇਸੀ ਦਾ ਲੋਕਤੰਤਰ ਦਾ ਦੇਸ਼ ਦਾ ਚੌਥਾ ਸਤੰਭ ਹੁੰਦ ਨੇ ਇਹਨਾਂ ਨੂੰ ਇਹ ਗਲਤ ਫਵਾਵਾਂ ਫਲਾਉਣ ਦੀ ਬਜਾਏ ਲੋਕਾਂ ਦੀ ਜਿਹੜੀ ਦਰਦ ਹੈ ਲੋਕਾਂ ਦੀ ਜਿਹੜੀਆਂ ਗੱਲਾਂ ਨੇ ਜਿਹੜੀਆਂ ਕਿ ਆਮ ਘਰਾਂ ਦੇ ਲੋਕਾਂ ਦੀਆਂ ਗੱਲਾਂ ਨੇ ਜਿਹੜੀਆਂ ਇੱਕ ਟੀਵੀ ਚੈਨਲ ਉੱਤੇ ਚੱਲਣੀਆਂ ਚਾਹੀਦੀਆਂ ਨੇ ਉਹ ਚਲਾਉਣੇ ਚਾਹੀਦੇ ਇਹਨੇ ਬਲਕਿ ਕਿਥੇ ਤੁਸੀਂ ਇੱਕ ਜਿਹੜੇ ਇਨਸਾਫ ਪਸੰਦ ਲੋਕ ਦੇ ਉੱਤੇ ਵੀ ਉਹਨਾਂ ਦੇ ਕਹਿਣਾ ਹੈ ਕਿ ਇਨਸਾਫ ਪਸੰਦ ਲੋਕ ਆ ਮੈਂ ਉਹਨਾਂ ਦੇ ਉੱਤੇ ਇਹ ਜਿਹੇ ਗਲਤ ਖਬਰਾਂ ਲਾ ਕੇ ਲੋਕਾਂ ਨੂੰ ਗੁੰਮਰਾਹ ਕਰਨਾ ਇਹ ਜਿਹੜੇ ਚਾਰ ਪੰਜਾਬ ਦੇ ਵੱਡੇ ਚੈਨਲ ਜਿਵੇਂ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਪ੍ਰੋ ਪੰਜਾਬ ਟੀਵੀ ਆ న్యూਸ 18 ਹਰਿਆਣਾ ਐਂਡ ਪੰਜਾਬ ਦੋਨੋਂ ਨੇ ਰੋਜ਼ਾਨਾ ਸਪੋਕਸਮੈਨ ਦਾ ਜ਼ਿਕਰ ਕੀਤਾ ਗਿਆ ਨਾਲ ਹੀ ਨਾਲ ਦੈਨਿਕ ਸਵੇਰਾ ਦਾ ਇਹ ਜਿਹੜੇ ਚਾਰ ਪੰਜਾਬ ਦੇ ਬਹੁਤ ਵੱਡੇ ਚੈਨਲ ਨੇ ਜਿਨ੍ਹਾਂ ਦੇ ਉੱਤੇ ਮਾਨਹਾਨੀ ਦਾ ਕੇਸ ਜਿਹੜਾ ਪਟੀਸ਼ਨ ਹੈ ਜਿਹੜੀ ਉਹ ਹਾਈ ਕੋਰਟ ਦੇ ਵਿੱਚ ਪਕਾਲ ਖੈਰ ਜਿਵੇਂ ਲੋ ਲਾ ਦਿੱਤੀ ਗਈ ਹੈ ਨਾਲ ਹੀ ਨਾਲ ਇਹ ਵੀ ਕਿਹਾ ਗਿਆ ਜਿਵੇਂ ਮੈਂ ਪਹਿਲਾਂ ਵੀ ਦੱਸਿਆ ਹੈ ਕਿ ਜਿਹੜੇ ਚੈਨਲਾਂ ਦਾ ਜਿਹੜਾ ਕੰਮ ਹੁੰਦਾ ਉਹਨਾਂ ਨੇ ਕਿਹਾ ਕਿ ਲੋਕਾਂ ਦੀ ਗੱਲ ਕਰਨਾ ਹੁੰਦਾ ਨਾ ਕਿ ਤੁਸੀਂ ਕਿਸੇ ਖਿਲਾਫ ਕੂੜ ਪ੍ਰਚਾਰ ਕਰੋ ਨਿਊਜ਼ ਟੀਨ ਦੀ ਆ ਪੰਜਾਬ ਰਿਆਣਾ ਉਹ ਨਿਊਜ਼ ਟੀਨ ਦੋਨਾਂ ਦੀ ਗੱਲ ਕੀਤੀ ਹੈ ਪ੍ਰੋ ਪੰਜਾਬ ਦੀ ਗੱਲ ਕੀਤੀ ਹੈ ਤੇ ਸਾਰਿਆਂ ਖਿਲਾਫ ਮਾਨਹਾਨੀ ਦਾ ਪਟੀਸ਼ਨ ਦਾ ਕੇਸ ਦਾਇਰ ਕੀਤਾ ਗਿਆ ਤੇ ਉਹਨਾਂ ਨੂੰ ਕਿਹਾ ਵੀ ਗਿਆ ਕਿ ਜੇਕਰ ਤੁਸੀਂ ਇਹ ਜਿਹੜੀਆਂ ਖਬਰਾਂ ਨੇ ਇਹ ਚੈਨਲਾਂ ਦੇ ਉੱਤੇ ਨਹੀਂ ਚੱਕਦੇ ਤਾਂ ਇਹ ਪਟੀਸ਼ਨ ਦੇ ਉੱਤੇ ਅੱਗੇ ਕੇਸ ਦਾਇਰ ਕੀਤਾ ਜਾਊਗਾ ਤੁਹਾਨੂੰ ਹਜੇ ਇੱਕ ਚੇਤਾਵਨੀ ਦੇ ਤੌਰ ਤੇ ਇਹ ਕਿਹਾ ਗਿਆ ਪਟੀਸ਼ਨ ਜਿਹੜੀ ਦਾਇਰ ਕੀਤੀ ਗਈ ਹੈ ਚੇਤਾਵਨੀ ਦੇ ਤੌਰ ਤੇ ਆ ਤੇ ਉਹ ਚੈਨਲਾਂ ਨੂੰ ਇਹ ਖਬਰਾਂ ਮਿਟਾਉਣ ਦੇ ਲਈ ਕਿਹਾ ਗਿਆ ਨਾਲ ਹੀ ਨਾਲ ਅਸੀਂ ਇਸ ਵੀਡੀਓ ਵੀ ਚਲਾਵਾਂਗੇ ਜਿਹੜੀ ਖੈਰਾ ਸਾਹਿਬ ਨੇ ਟਵਿੱਟਰ ਦੇ ਉੱਤੇ ਚਲਾਈ ਹੈ ਨਾਲ ਹੀ ਨਾਲ ਜਿਹੜੀਆਂ ਉਹ ਪੋਸਟਾਂ ਪਾਈਆਂ ਕਿ ਜਿਹੜੀ ਉਹ ਪਟੀਸ਼ਨ ਦੇ ਕਾਗਜ਼ ਨੇ ਉਹ ਵੀ ਚਲਾਈ ਜਾਣਗੇ ਧੰਨਵਾਦ ਜੀ ਦੋਸਤੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਵੇਰ ਦਾ ਬਹੁਤ ਸ਼ੋਰ ਮਚਾਇਆ ਕਾਉਂ ਮੀਡੀਆ ਨੇ ਔਰ ਬੋਕਰ ਪਾਰਟੀ ਦੇ ਜਿਹੜੇ ਫਰਸਟ੍ਰੇਟਿਡ ਲੀਡਰਸ ਨੇ ਜਿਹੜੇ ਹਤਾਸ਼ ਨੇ ਮਯੂਸ ਨੇ ਉਹਨਾਂ ਨੇ ਬਹੁਤ ਹਰ ਕਿਸਮ ਦਾ ਝੂਠ ਬੋਲਿਆ ਕਿ ਖੇਰੇ ਨੂੰ ਵੱਡਾ ਝਟਕਾ ਹਾਈ ਕੋਰਟ ਨੇ ਪਟੀਸ਼ਨ ਕਰਤੀ ਰੱਦ ਖੇਰੇ ਦੀ ਐਂਟੀਸੀਪੇਟਰੀ ਬੇਲ ਹੋਈ ਰੱਦ ਅਰੈਸਟ ਕਿਸੇ ਵੀ ਮੌਕੇ ਔਰ ਕੁਝ ਤਾਂ ਕਮੜੇ ਬੰਦੇ ਆਮ ਆਦਮੀ ਪਾਰਟੀ ਦਾ ਇੱਕ ਮੈਂ ਦੇਖ ਰਿਹਾ ਸੀ ਕੁਲਦੀਪ ਧਾਲੀਵਾਲ ਉਹ ਤਾਂ ਇਹ ਕਹਿ ਰਿਹਾ ਸੀਗਾ ਕਿ ਜੀ ਹੁਣ ਐਨਡੀਪੀਐਸ ਕੇਸ ਵਿੱਚ ਬਹੁਤ ਅੱਗੇ ਖੁਲਾਸੇ ਹੋਣਗੇ ਤੇ ਐਨਡੀਪੀਐਸ ਕੇਸ ਵਿੱਚ ਅਨਨ ਦੀ ਐਂਟੀਸੀਪੇਟਰੀ ਬیل ਰੱਦ ਹੋ ਗਈ ਆਪੇ ਹੀ ਪਾਕਤੀ ਆਪੇ ਹੀ ਲੈ ਲਈ ਦੋਸਤੋ ਦੇਖੋ ਜਦੋਂ ਵੀ ਕੋਈ ਸਰਕਾਰ ਨਾਲ ਤੁਸੀਂ ਲੜਦੇ ਹੋ ਤੇ ਉਹਦੀ ਕੀਮਤ ਅਦਾ ਕਰਨੀ ਪੈਂਦੀ ਆ ਮੇਰੇ ਤੇ ਪੰਜ ਮੁਕਦਮੇ ਕੀਤੇ ਨੇ ਝੂਠੇ ਭਗਵੰਤਪਾਲ ਦੀ ਸਰਕਾਰ ਨੇ ਪੰਜ ਕੇਜਰੀਵਾਲ ਤੇ ਸੋਡਿਆ ਤਾਂ 112 ਦੇ ਵਿੱਚ ਦੋ ਦੋ ਵਿੱਚ ਹੀ ਰੋਪੇ ਨੇ ਚਿੱਕਾ ਮਾਰਦੇ ਨੇ ਔਰ ਜਦੋਂ ਮੈਨੂੰ ਐਂਡੀਪੀਐਸ ਕੇਸ ਵਿੱਚ ਮੇਲ ਮਿਲਦੀ ਸੀ ਸ਼ਾਇਦ 15 ਜਨਵਰੀ 2024 ਨੂੰ ਪੰਜਵਾਂ ਮੁਕੱਦਮਾ ਉਤਨੇ ਦਰਜ ਕੀਤਾ ਸੁਭਾਨਪੁਰ ਪੁਲਿਸ ਸਟੇਸ਼ਨ 2 ਵਜੇ ਤੜਕੇ ਖਲਾਕੇ ਕਿ ਖੇਰੇ ਨੇ ਜੇਲ੍ਹ ਵਿੱਚ ਬੈਠੇ ਨੇ ਵਿਟਨੈਸਸਿਜ਼ ਨੂੰ ਗਵਾਹਾਂ ਨੂੰ ਧਮਕਾਇਆ ਤੇ ਡਰਾਇਆ ਔਰ ਮੈਨੂੰ 10-15 ਦਿਨ ਹੋਰ ਜੇਲ੍ਹ ਵਿੱਚ ਰੱਖਿਆ ਗਿਆ ਇਹਦਾ ਮਤਲਬ ਸਾਫ਼ ਹੋ ਗਿਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਮੇਰੇ ਤੇ ਸ਼ਰਿਆਮ ਬਦਲਾ ਖੋਰੀ ਔਰ ਜਿਹੜਾ ਐਨਡੀਪੀਐਸ ਦਾ ਕੇਸ ਵੀ ਆ ਉਹ 9 ਸਾਲ ਪੁਰਾਣਾ ਜਿਹਦੇ ਵਿੱਚ ਭਗਵੰਤ ਮਾਨ ਨੇ ਮੇਰੇ ਹੱਕ ਵਿੱਚ ਬਿਆਨ ਦਿੱਤੇ ਨੇ ਕਿ ਖੇਰਾਂ ਦੇ ਖਿਲਾਫ ਬਹੁਤ ਵੱਡੀ ਬਦਲਾਕੂਰੀ ਹੋ ਰਹੀ ਹੈ ਮੈਂ ਇਸ ਮਸਲੇ ਨੂੰ ਪਾਰਲੀਮੈਂਟ ਵਿੱਚ ਪੂੰਗਾ ਤੁਸੀਂ ਉਹਦੀ ਵੀਡੀਓ ਸੁਣ ਲਈ ਹੁਣ ਜਿਹੜਾ ਇਹ ਅੱਜ ਵਾਲੀ ਮੇਰੀ ਪਟੀਸ਼ਨ ਸੀਗੀ ਉਹ ਇਹ ਸੀਗੀ ਕਿ ਇੱਕ 2024 ਚ ਇਹਨਾਂ ਨੇ ਇੱਕ ਵਿਜੀਲੈਂਸ ਵਿਭਾਗ ਨੇ ਮੇਰੇ ਖਿਲਾਫ ਇੱਕ ਇਨਕੁਆਇਰੀ ਸ਼ੁਰੂ ਕੀਤੀ ਹੋਈ ਸੀਗੀ ਔਰ ਜਿਹੜਾ ਹੁਣ ਬੀਐਨਐਸ ਦਾ ਲਾਅ ਹੈ ਜਿਹਨੇ ਆਈਪੀਸੀ ਨੂੰ ਰਿਪਲੇਸ ਕੀਤਾ ਸੈਕਸ਼ਨਸ ਨੇ ਉਹ ਕਹਿੰਦਾ ਕਿ ਕੋਈ ਵੀ ਇਨਕੁਆਇਰੀ ਦਾ ਓਪਨ ਐਂਡਡ ਨਹੀਂ ਰੱਖ ਸਕਦੇ ਕਿ ਡੇਢ ਦੋ ਸਾਲ ਤੋਂ ਅਡੀ ਇਨਕੁਆਇਰੀ ਚੱਲ ਰਹੀ ਜੀ ਚੱਲ ਰਹੀ ਹੈ ਜੀ ਤੇ ਮੈਨੂੰ ਇਹ ਸ਼ੁਭਾ ਸਿਗਾ ਕਿ ਮੈਨੂੰ ਉਸ ਵਿਜੀਲੈਂਸ ਦੀ ਇਨਕੁਆਇਰੀ ਦੇ ਆਧਾਰ ਦੇ ਉੱਤੇ ਇੱਕ ਹੋਰ ਝੂਠੇ ਪਰਚੇ ਵਿੱਚ ਅਰੈਸਟ ਕਰ ਲਿਆ ਹਾਈ ਕੋਰਟ ਜਾਣਾ ਕੋਈ ਵੀ ਲੀਗਲ ਰਿਲੀਫ ਲੈਣੀ ਮੇਰਾ ਆਪਣਾ ਇੱਕ ਲੈਜਿਟਿਮੇਟ ਰਾਈਟ ਹੈ ਤੇ ਅਸੀਂ ਹਾਈ ਕੋਰਟ ਪਟੀਸ਼ਨ ਪਾ ਦਿੱਤੀ ਕਿ ਜੀ ਸਾਨੂੰ ਖਦਸ਼ਾ ਕਿ ਆ ਜਿਹੜੀ ਇੱਕ ਇਨਕੁਆਇਰੀ ਚੱਲ ਰਹੀ ਠੀਕ ਹੈ ਇਹ ਵਿਜੀਲੈਂਸ ਜੀ ਇਹਦੇ ਵਿੱਚ ਮੈਨੂੰ ਇਹ ਬਦਲਾਖੋਰੀ ਦੇ ਤਹਿਤ ਅਰੈਸਟ ਕਰ ਸਕਦੇ ਨੇ ਜਿਹੜਾ ਜਸਟਿਸ ਮਿਸਟਰ ਦਈਆ ਨੇ ਐਮਪੀ ਐਮਐਲਏ ਦਾ ਬੈਂਚ ਆ ਇੱਕੀ ਬੈਂਚਾ ਜੋ ਐਮਪੀ ਤੇ ਐਮਐਲਏ ਦੇ ਕੇਸ ਹੁੰਦੇ ਆ ਉਹਨਾਂ ਦਾ ਆਰਡਰ ਹੈ ਤੁਸੀਂ ਪਹਿਲਾਂ ਇੱਕ ਵਾਰੀ ਆਰਡਰ ਤੇ ਡੇਟ ਦੇਖ ਲਓ 13 ਅਗਸਟ ਔਰ ਇਹ ਆਰਡਰ ਤੇ ਨਿਕਾ ਮਾਰੋ ਮੈਂ ਤੁਹਾਨੂੰ ਥੋੜਾ ਇਹਦੀ ਜਸਟ ਵੀ ਸਮਝਾ ਦਿੰਦਾ ਆ ਆ ਅਗਲਾ ਪੇਜ ਵੀ ਇਸ ਆਰਡਰ ਦਾ ਉਹਨੂੰ ਵੀ ਮੈਂ ਹਾਈਲਾਈਟ ਕੀਤਾ ਰੈਲੇਵੈਂਟ ਪੋਰਸ਼ਨ ਇੱਕ ਵਾਰ ਤੁਸੀਂ ਇਸ ਆਰਡਰ ਤੇ ਕਰ ਜਸਟ ਸਕਰੋਲ ਕਰ ਲਓ ਤਾਂ ਕਿ ਤੁਸੀਂ ਅੱਛੇ ਤਰੀਕੇ ਦੇ ਨਾਲ ਆਪ ਹੀ ਪੜ੍ਹ ਸਕੋ ਹੁਣ ਇਸ ਆਰਡਰ ਵਿੱਚ ਕੀ ਹੋਇਆ ਕਿ ਜਦੋਂ ਸਵੇਰੇ ਸਾਡਾ ਕੇਸ ਲੱਗਿਆ ਤਾਂ ਜਿਹੜਾ ਸਰਕਾਰੀ ਵਕੀਲ ਸੀ ਐਡੀਸ਼ਨਲ ਐਡਵੋਕੇਟ ਜਨਰਲ ਪੇਸ਼ ਹੋਇਆ ਉਹਨੂੰ ਜੱਜ ਸਾਹਿਬ ਨੇ ਪੁੱਛਿਆ ਕਿ ਆਹ ਪਟੀਸ਼ਨਰ ਦੀ ਇੱਕ 뷰ਪੁਆਇੰਟ ਹੈ ਕਿ ਤੁਸੀਂ ਕੋਈ ਪੁਰਾਣੀ ਇਨਕੁਆਇਰੀ ਚਲਾ ਰਹੇ ਹੋ ਡਿਸਪਰੋਪੋਰਸ਼ਨਟ ਐਸੈਟਸ ਜਿਹੜੀ ਡੀਏ ਦੇ ਜਿਵੇਂ ਬਾਕੀ ਲੀਡਰਸ ਨੂੰ ਫੜਦੇ ਨੇ ਤੇ ਇਹਦੇ ਬਾਰੇ ਤੁਹਾਡਾ ਕੀ ਸਟੈਂਡ ਹੈ ਉਹ ਕਹਿੰਦਾ ਜੀ ਕਿ ਹਾਂ ਇਨਕੁਆਇਰੀ ਹੈ 2024 ਦੀ ਲੇਕਿਨ ਨਾ ਤਾਂ ਅਸੀਂ ਇਹਨਾਂ ਨੂੰ ਕੋਈ ਨੋਟਿਸ ਦਿੱਤਾ ਜੀ ਮਿਸਟਰ ਖੈਰਾ ਨੂੰ ਤੇ ਨਾ ਕੋਈ ਸਾਨੂੰ ਇਹਨਾਂ ਨੂੰ ਇਹਨਾਂ ਨੂੰ ਕੋਈ ਅਰੈਸਟ ਕਰਨ ਦੀ ਕੋਈ ਹਲੇ ਕੋਈ ਕਿਸੇ ਤਰ੍ਹਾਂ ਦੀ ਸਰਕਾਰ ਦੀ ਕੋਈ ਯੋਜਨਾ ਹੈ ਐਗਜ਼ੈਕਟ ਵਰਡ ਤੁਹਾਨੂੰ ਪੜ ਦਿੰਦਾ ਮੈਂ ਉਹ ਕਹਿੰਦਾ ਲਰਨਡ ਸਟੇਟ ਕਾਉਂਸਲ ਡਸ ਨਾਟ ਡਿਸਪਿਊਟ ਦੈਟ ਇਜ਼ ਐਨ ਦੈਟ ਐਨ ਇਨਕੁਆਇਰੀ ਇਸ ਪੈਂਡਿੰਗ ਅਗੇਂਸਟ ਦ ਪ੍ਰੇਡੀਸ਼ਨਰ ਯਾਨੀ ਕਿ ਮੈਂ ਇੱਕ ਪਟਿਸ਼ਨ ਕਿੰਨਾ ਇਨਕੁਆਇਰੀ ਹੈਗੀ ਆ ਬਟ ਕੰਟੇਨਸ ਦੈਟ देयर ਇਸ ਨੋ ਅਪਰੀਹੈਂਸ਼ਨ ਆਫ ਹਿਸ ਅਰੈਸਟ ਐਸ ਆਫ ਨਾਓ ਨੋਰ ਹੈਜ਼ ਦ ਵਿਜੀਲੈਂਸ ਇਸ਼ੂਡ ਐਨੀ ਨੋਟਿਸ ਟੂ ਹਿਮ ਟੂ ਜੁਆਇਨ ਇਨਵੈਸਟੀਗੇਸ਼ਨ ਯਾਨੀ ਕਿ ਵਿਜੀਲੈਂਸ ਨੇ ਮੈਨੂੰ ਕੋ ਨੋਟਿਸ ਨਹੀਂ ਦਿੱਤਾ ਤੇ ਨਾ in view thereof learned counsel for petitioner does not press the petition manle ki sada vakil and the petition is disposed of as such ha, disposed of dismissed nahi disposed of aur justice da naam likha chale aur pehla unhone facts jehde ditte ne oh bhi bade interesting hai the apprehension the apprehension is evident on account of the fact that the petitioner being an opposition mla mere mto likha ja raha high court ne record karaya hai has been opposing various acts of omission and commission on the part of the state government and more particularly the chief minister matlab <laughs> ke oh ke khaira sarkar de jehde tandliyan karde ne ohna ohna sare maslayanu oh ujagar karda va aur khas taur te chief minister kyonke piche recently tuhanu sab nu pata ke 144 toyota hilux di gaddiyan batour home minister bhagwant maan ne khareediyan dgp de naam te billing si gayi ਔਰ ਅਸੀਂ ਬਹੁਤ ਕੰਪਲੇਂਟਸ ਕੀਤੀਆਂ ਬੀਜਪੀ ਨੂੰ ਖੁੱਤ ਕੀਤੀ ਈਡੀ ਸੀਪੀਆਈ ਸਾਰੇ ਗਵਰਨਰ ਨੂੰ ਕਿ ਇਹਦੀ ਜਾਂਚ ਤਾਂ ਕਰੋ ਕਿ ਇੱਕ ਜਦੋਂ ਆਦਮੀ ਟੋਯੋਟਾ ਦੀ ਇੱਕ ਗੱਡੀ ਲੈਂਦਾ ਉਹਨੂੰ 10 ਤੋਂ 15 ਲੱਖ ਰੁਪਏ ਕਮਿਸ਼ਨ ਡਿਸਕਾਊਂਟ ਮਿਲਦਾ ਇਹਨਾਂ ਨੇ 144 ਲਈਆਂ ਤੇ ਇਹਨਾਂ ਨੇ ਡਿਸਕਾਊਂਟ ਲਿਆ ਹੀ ਨਹੀਂਗਾ ਮਤਲਬ ਲਿਆ ਤਾਂ ਹੈ ਫੁੱਲ ਪੈਸਾ ਤੁਹਾਡੇ ਸਰਕਾਰ ਦਾ ਲੋਕਾਂ ਦਾ ਦੇ ਕੇ ਤੇ ਮੁੜ ਕੇ ਕਮਿਸ਼ਨ ਖਾਦਾ ਕਿੱਕਬੈਕ ਕਮਿਸ਼ਨ ਖਾਦਾ ਹੁਣ ਇਹਨਾਂ ਨੂੰ ਬਹੁਤ ਚੁੱਪੀ ਉਹ ਗੱਲ ਉਹਦਣ ਦੇ ਇਹ ਮਨਸੂਬੇ ਬਣਾ ਰਹੇ ਸੀ ਕਿ ਤੇ ਅਫਸਰ ਪੁਲਿਸ ਦੇ ਵਿੱਚ ਸਾਡੇ ਵੀ ਸੋਰਸਸ ਨੇ ਜਿਹੜੇ ਲੋਕ ਸਾਡੇ ਨਾਲ ਹਮਦਰਦੀ ਐਕਚੁਅਲੀ ਕੀ ਸਾਰੀ ਸਰਕਾਰ ਦੇ ਅਫਸਰ ਸਾਹਿਬ ਸਾਡੇ ਨਾਲ ਹਮਦਰਦੀ ਕਰਦੀ ਹੈ ਮੈਂ ਉਹਨਾਂ ਦਾ ਧੰਨਵਾਦ ਕਰਦਾ ਹਾਂ ਔਰ ਉਹ ਸਾਨੂੰ ਇਲਾਹਾ ਕਰਦੇ ਕਿ ਤੁਸੀਂ ਥੋੜਾ ਵਿਚਾਰ ਰੱਖਣਾ ਇਹ ਤੁਹਾਨੂੰ ਕਿਸੇ ਇੱਕ ਛੇਵੇਂ ਝੂਠੇ ਮੁਕਦਮੇ ਵਿੱਚ ਅਰੈਸਟ ਕਰਨਗੇ ਤੇ ਮੈਂ ਸਰਕਾਰ ਨੂੰ ਪੁੱਛਣਾ ਚਾਹੁੰਦਾ ਜਿਹੜੇ ਮੰਤਰੀ ਸੰਤਰੀ ਜੇ ਬੋਲਦੇ ਇਹਨਾਂ ਦੇ ਅਤਮਾਤਰ ਟਾਈਪ ਕਦੀ ਆਪਣੀ ਸਰਕਾਰ ਨੂੰ ਪੁੱਛਿਆ ਕਿ ਕਟਾਰੂ ਚੱਕ ਦਾ ਕੀ ਕੀਤਾ ਤੁਸੀਂ ਸਰਬਜੀਤ ਕੌਰ ਮਾਨੁਕੇ ਦੇ ਖਿਲਾਫ ਕੋਈ ਐਕਸ਼ਨ ਨਹੀਂ ਲਿਆ 144 ਟਾਇਟਾ ਹਾਈਲੈਕਸ ਗੱਡੀਆਂ ਦਾ ਤੁਸੀਂ ਕੀ ਕੀਤਾ ਹੋ ਲੈਂਡ ਪੂਲਿੰਗ ਦੇ ਵਿੱਚ ਤੁਸੀਂ ਲੋਕਾਂ ਦੀਆਂ ਜੁੱਤੀਆਂ ਤੋਂ ਡਰਦੇ ਤੁਸੀਂ ਇਹ ਲੈਂਡ ਪੂਲਿੰਗ ਵਾਪਸ ਲਈ ਤੇ ਜਿਨ੍ਹਾਂ ਲੋਕਾਂ ਨੇ ਸਾਰਿਆਂ ਨੇ ਵਜਾਹਤ ਕੀਤੀ ਕਿ ਲੈਂਡ ਪੂਲਿੰਗ ਬਹੁਤ ਅੱਛੀ ਆ ਮੰਤਰੀਆਂ ਸੰਤਰੀਆਂ ਐਮਐਲਏ ਨੇ ਕੀ ਉਹਨਾਂ ਨੂੰ ਜਨਤਕ ਮਾਫੀ ਨਹੀਂ ਮੰਗਣੀ ਚਾਹੀਦੀ ਜਦ ਮੈਂ ਇਹ ਗੱਲਾਂ ਕਰਦਾ ਸਾਰੀਆਂ ਤਾਂ ਇਹਨਾਂ ਨੂੰ ਬਹੁਤ ਚੁੱਪਦੇ ਆ ਨੇ ਤਾਂ ਚੁੱਪ ਲੈਂਡ ਔਰ ਮੈਂ ਜਿੱਦਾਂ ਪਹਿਲਾਂ ਵੀ ਕਿਹਾ ਸੀਗਾ ਕਿ ਮੈਂ ਦੇਖੋ ਗੱਲ ਇਹ ਆ ਕਿ ਕੋਈ ਵੀ ਜਦੋਂ ਤੁਸੀਂ ਕਿਸੇ ਨਿਜ਼ਾਮ ਦੇ ਉਲਟ ਚੱਲਣਾ ਵਾ ਉਹਦੀ ਕੀਮਤ ਅਦਾ ਕਰਨੀ ਪੈਂਦੀ ਉਹ ਕੀਮਤ ਮੈਂ ਅਦਾ ਕੀਤੀ ਆ ਪਹਿਲਾਂ 5 ਝੂਠੇ ਮੁਕਦਮੇ ਵਿੱਚ ਅਗਰ ਕੁਛ ਈਮਾ ਵਿੱਚ ਕਰਨਗੇ ਅਗਰ ਉਹ ਚੋਰੀ ਚੋਰ ਦਰਵਾਜ਼ੇ ਰਹੀ ਮੈਨੂੰ ਅਰੈਸਟ ਵੀ ਕਰਨਗੇ ਤਾਂ ਆਈ ਡੂ ਨੋਟ ਫਾਦਰ ਔਰ ਦੂਜੇ ਪਾਸੇ ਕੇਜਰੀਵਾਲ ਤੇ ਸਸੋਡੀਆਂ ਕੀ ਚੀਕਾ ਮਾਰਦੇ ਨੇ ਜਦੋਂ ਉਹਨਾਂ ਨੂੰ ਭਾਜਪਾ ਦੀ ਈਡੀ ਤੇ ਸੀਬੀਆਈ ਅਰੈਸਟ ਕਰਦੀ ਸਾਡੇ ਸਾਥ ਧੋਖਾਧੜੀ ਹੋ ਰਹੀ ਹੈ ਸਾਡੇ ਸਾਥ ਬਦਲਾਖੋਰੀ ਹੋ ਰਹੀ ਹੈ ਤੁਸੀਂ ਪੰਜਾਬ ਦੇ ਵਿੱਚ ਕੀ ਕਰ ਰਹੇ ਆਪਣੇ ਗੁਰੂਦਿਆਂ ਨਾਲ ਮਚ ਮੋਰ ਦੈਨ ਵਾਟ ਦ ਭਾਜਪਾ ਡਸ ਟੂ ਯੂ ਇਨ ਦ ਸੈਂਟਰ ਕੋਟਾ ਮਤਲਬ ਹੈ ਕਿ ਜੋ ਵੀਰੇ ਭਾਜਪੀ ਦੀ ਕਾਰਜਸ਼ਾਲੀਆ ਉਧਰੋਂ ਵੱਧ ਤੁਸੀਂ ਬਦਲਾਖੋਰ ਬੰਦੇ ਹੋ ਇਸ ਕਰਕੇ ਮੇਰਾ ਇਹ ਫਰਜ਼ ਹੈ ਕਿ ਮੈਂ ਤੁਹਾਨੂੰ ਆਜ ਹਾਈ ਕੋਰਟ ਦਾ ਆਰਡਰ ਪਬਲਿਕ ਡੋਮੇਨ 'ਚ ਲਿਆ ਦਿਆਂ ਔਰ ਸਾਰਾ ਤੁਹਾਨੂੰ ਅੰਚੀ ਤਰ੍ਹਾਂ ਮੈਂ ਪੜਾਹਤਾ ਦਿਖਾਤਾ ਔਰ ਮੈਨੂੰ ਬੜਾ ਦੁੱਖ ਹੈ ਕਿ ਮੀਡੀਆ ਜਿਹੜਾ ਨਾਲ ਹੀ ਕਹਿੰਦੇ ਅਸੀਂ ਸਾਡਾ ਜੀ ਚੌਥਾ ਪਿੱਲਰ ਹੈ ਮੀਡੀਆ ਡੈਮੋਕ੍ਰੇਸੀ ਦਾ ਕਹਦਾ ਚੌਥਾ ਪਿੱਲਰ ਯਾਰ ਤੁਸੀਂ ਇੰਨਾ ਝੂਠ ਬੋਲਦੇ ਹੋ ਇੰਨਾ ਜਿਆਦਾ ਕੈਰੈਕਟਰ ਅਸੈਸਿਨੇਸ਼ਨ ਕਰਦੇ ਹੋ ਬੰਦਿਆਂ ਦੀ ਔਰ ਮੈਂ ਕੱਲ ਸਵੇਰੇ ਇੱਕ ਸਾਡਾ ਡੈਫੇਮੇਸ਼ਨ ਨੋਟਿਸ ਜਿਹੜਾ ਸਾਰੇ মিডিਆ ਜਿਹੜੇ ਜਿਹੜੇ মিডিਆਜ਼ ਨੇ ਜਿਹੜਾ ਖਾਸ ਤੌਰ ਤੇ ਰੋਜ਼ਾਨਾ ਸਪੋਕਸਮੈਨ ਪ੍ਰੋ ਪੰਜਾਬ ਟੀਵੀ ਡੇਲੀ ਪੋਸਟ ਟੀਵੀ ਨਿਊਜ਼ 18 ਚੈਨਲ ਅਤੇ ਹੋਰ ਇਹਨਾਂ ਦੇ ਜਿਹੜੇ ਇਦਾਂ ਦੇ ਬਕਾਊ ਟਾਈਪ ਸੌਰੀ ਟੂ ਸੇ ਮੈਨੂੰ ਦੁੱਖ ਨਾ ਕਹਿਣਾ ਪੈ ਰਿਹਾ ਤੁਹਾਡਾ ਕੰਮ ਹੈ ਯਾਰ ਕਿ ਤੁਸੀਂ ਲੋਕਾਂ ਨੂੰ ਸੱਚੀ ਖਬਰ ਸੁਣਾਉਣਾ ਤੁਸੀਂ ਤਾਂ ਸੱਚ ਦੀ بجائے ਹਾਈ ਕੋਰਟ ਦਾ ਆਰਡਰ ਤਾਂ ਮੈਨੂੰ ਮਿਲਿਆ ਹੁਣ ਜੀ ਸ਼ਾਮੀ ਅਪਲੋਡ ਹੋਇਆ ਇੰਟਰਨੈਟ ਤੇ ਕੋ 6 ਵਜੇ ਤੋਂ ਬਾਅਦ ਮੈਨੂੰ ਹੁਣ ਆਰਡਰ ਮਿਲਦਾ ਵਾ ਤੇ ਇਹ ਸਵੇਰੇ ਸਵੇਰ 10 ਵਜੇ ਚਲੋਣ ਲੱਗ ਜਾਂਦੇ ਖੇਰੇ ਨੂੰ ਝਟਕਾ ਖੇਰੇ ਨੂੰ ਝਟਕਾ ਇਹ ਕੋ ਤਰੀਕਾ ਹੈ মিডিਆ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਯਾਰ ਤੁਸੀਂ ਤਾਂ ਫਿਰ ਪੇਡ ਮਰਸਨਰੀਜ਼ ਹੋ ਗਏ ਹੋ ਇਹਦਾ ਮਤਲਬ ਕੱਲ ਨੂੰ ਸਰਕਾਰ ਤੁਹਾਨੂੰ ਪੈਸੇ ਦਵੇਗੀ ਤੇ ਤੁਸੀਂ ਆਪਣੇ ਟੱਬਰ ਦੇ ਵੀ ਖਿਲਾਫ ਉਲਟ ਖਬਰ ਚਲਾ ਸਕਦੇ ਹੋ ਤੁਸੀਂ ਤਾਂ ਪੁਲਿਸ ਨਾਲੋਂ ਵੀ ਜ਼ਿਆਦਾ ਗੇਗੁਜ਼ਰੇ ਨਿਕਲੇ ਹੋ ਕੱਲ ਨੂੰ ਤੁਸੀਂ ਕੋਈ ਮਤਲਬ ਬਦਨਾਮੀ ਕਰਨੀ ਤੁਸੀਂ ਆਪਣੇ ਫੈਮਿਲੀ ਮੈਂਬਰਸ ਦੀ ਬਦਨਾਮੀ ਵੀ ਕਰ ਸਕਦੇ ਜਸਟ ਫਾਰ ਸਮ ਲਿਟਲ ਬਿਟ ਆਫ ਮਨੀ ਇੰਨੇ ਪੈਸੇ ਵਾਸਤੇ ਇਹਨੂੰ ਅੰਗਰੇਜ਼ੀ ਚ ਕਹਿੰਦੇ ਨੇ ਪੇਡ ਮਰਸਨਰੀਜ਼ ਪੰਜਾਬੀ ਚੋਂ ਸ਼ਬਦ ਬੜਾ ਚੁਪਣਾ ਇਹਨਾਂ ਨੂੰ ਇਨੂੰ ਕਹਿੰਦੇ ਨੇ ਪਹਾੜੇ ਦੇ ਟੱਟੂ ਡੂ ਨਾਟ ਬੀ ਕਮ ਪਹਾੜੇ ਦੇ ਟੱਟੂ ਪਲੀਜ਼ ਫॉर ਗੋਡ ਸੇਕ ਇਸ ਦੇਸ਼ ਵਿੱਚ ਜਿਵੇਂ راہੁਲ ਗਾਂਧੀ ਉੱਤੇ ਲੜ ਰਿਹਾ ਵੋਟ ਚੋਰੀ ਦੇ ਮਸਲੇ ਦੇ ਵਿੱਚ ਵੋਟ ਚੋਰੀ ਕੀਤੀ ਹੈ ਇਹਨਾਂ ਨੇ ਸ਼ਰਿਆਂ ਮੈਂ ਉਹਨੂੰ ਦਾਤ ਦਿੰਨਾ راہੁਲ ਗਾਂਧੀ ਨੂੰ ਕਿ ਜਿਸ ਢੰਗ ਦੇ ਨਾਲ ਉਹ ਲੜਾਈ ਲੜ ਰਿਹਾ ਸਾਰੇ ਦੇਸ਼ ਦੇ ਸਿਸਟਮ ਦੇ ਨਾਲ ਇੱਕਦਮ ਮੀਡੀਆ ਨੂੰ ਉਹਦਾ ਵੀ ਸਾਥ ਦੇਣਾ ਚਾਹੀਦਾ ਤੇ ਜਿਹੜੇ ਲੋਕ ਇੱਥੇ ਸਰਕਾਰ ਦੀ ਕਰੈਕਟ ਯੂ ਨੋ ਮੈਕੈਨਿਜ਼ਮ ਦੇ ਖਿਲਾਫ ਲੜ ਰਹੇ ਨੇ ਪ੍ਰਸ਼ਟਾਚਾਰ ਗਿੱਤਰੀਕੇ ਕਾਰ ਸਕੈਂਡਲ ਸਕੈਮਸ ਟੂਟਾ ਹਾਈਲੈਕਸ ਨਾਲ ਲੜ ਰਹੇ ਨੇ ਤੁਸੀਂ ਯਾਰ ਉਹਨਾਂ ਦਾ ਸਾਥ ਦਿਓ ਤੁਸੀਂ ਤਾਂ ਸਰਕਾਰੀ ਅਮਲੇ ਦਾ ਸਾਥ ਦੇਣ ਲੱਗ ਗਏ ਹੋ ਝੂਠ ਬੁਲਾਉਣ ਲੱਗ ਗਏ ਆ ਤੁਹਾਨੂੰ ਯਾਦ ਹੋਊਗਾ ਇੱਕ ਵਾਰੀ ਮੈਂ ਵਿਧਾਨ ਸਭਾ ਚ ਬਾਹਰ ਨਿਕਲਿਆ ਤੇ ਉੱਥੇ ਮਾਈਕ ਬੜੇ سارے ਬੇਸ ਸੀਗਾ ਮੈਨੂੰ ਪਤਾ ਸੀਗਾ ਕਿ ਮੀਡੀਆ ਜਿਹੜਾ ਉਹ ਤਾਂ ਪੱਕ ਸਰਕਾਰ ਦਾ ਹੀ ਰੱਖਦਾ ਤੇ ਮੈਂ ਕਿਹਾ ਜੀ ਜਿਹੜੇ ਜਿਹੜੇ ਬਕਾਊ ਮੀਡੀਆ ਨੇ ਉਹ ਪਲੀਜ਼ ਆਪਣੇ ਮਾਈਕ ਚੱਕ ਲਓ ਸਭ ਤੋਂ ਪਹਿਲਾਂ ਉਹ ਇੱਕ ਮਿਸਟਰ ਕੋਈ ਬਰਾੜ ਸੀਗਾ ਨਿਊਜ਼ 18 ਦਾ ਉਹਨੇ ਆਪਣਾ ਮਾਈਕ ਆਣ ਕੇ ਚੱਕਿਆ ਦੈਟ ਮ ਇਨਾਂ ਦੇ ਮਨ ਵਿੱਚ ਵੀ ਇੱਕ ਹادثਾ ਤੇ ਚੋਰ ਨਹੀਂ ਕਿ ਅਸੀਂ ਬਿਕਾਊ ਮੀਡੀਆ ਹੀ ਹਾਂ ਇਹਨਾਂ ਨੇ ਆਪ ਐਡਮਿਟ ਕੀਤਾ ਆਪਣੇ ਆਪਣੇ ਮਾਈਕ ਚੱਕ ਕੇ ਲੈ ਗਏ ਉੱਥੋਂ ਸੋ ਮੇਰੀ ਮੀਡੀਆ ਨੂੰ ਇਹ ਬੇਨਤੀ ਕਹਿ ਲੋ ਨਸੀਹਤ ਕਹਿ ਲੋ ਕਿ ਇੰਨਾ ਕੁਫਰ ਮਤ ਤੋਲੋ ਯਾਰ ਉਹ ਦਿਖਾਓ ਜੋ ਅਸਲ ਹੈ ਲੋਕਾਂ ਨੂੰ ਵਰਨਾ ਮੈਂ ਲੋਕਾਂ ਨੂੰ ਅਪੀਲ ਕਰੂੰਗਾ ਕਿ ਘੱਟੋ ਘੱਟ ਇਹਨਾਂ ਦੇ ਮੀਡੀਆ ਦੇ ਭਰੋਸਾ ਨਾ ਕਰੋ ਜੇ ਮੇਰੇ ਖਿਲਾਫ ਇਦਾਂ ਦੀ ਮਨਕਰਤ ਖਬਰਾਂ ਚਲਾ ਸਕਦੇ ਇਹ ਦੁਨੀਆ ਜਹਾਨ ਦੇ ਖਿਲਾਫ ਮਨਕਰਤ ਖਬਰਾਂ ਚਲਾ ਸਕਦੇ ਅਖੀਰ ਚ ਫਿਰ ਮੈਂ ਗਾਧਪੁਰ ਕੁਾਇਗੁਰੂ ਦਾ ਧੰਨਵਾਦ ਕਰਦਾ ਉਹਨਾਂ ਤੇ ਭਰੋਸਾ ਰੱਖਦਾ ਔਰ ਮੈਂ ਆਪਣਾ ਕੰਮ ਵਿਭਾਗੀ ਬੇਬਾਕੀ ਔਰ ਇਨਸਾਫ ਪਸੰਦੀ ਦੇ ਨਾਲ ਤੇ ਨਿਡਰਤਾ ਦੇ ਨਾਲ ਆਪਣਾ ਕੰਮ ਜਿਹੜਾ ਉਹ ਕਰਦਾ ਰਹੂੰ ਐਦਾਂ ਝੂਠੇ ਪਰਚਾ ਨਾਲ ਤੁਸੀਂ ਮੇਰੀ ਜ਼ੁਬਾਨ ਬੰਦ ਤੇ ਮੇਰੀ ਪੰਜਾਬ ਹਿੱਤ ਦੀ ਐਕਟੀਵਿਟੀ ਬੰਦ ਨਹੀਂ ਕਰਾ ਸਕਦੇ ਮੈਂ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ